ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ politicalscience ਦਾ ਟੌਪਿਕ ਕਰਾਂਗੇ, ਭਾਰਤ ਵਿੱਚ ਚੋਣ ਆਯੋਗ, election commission ਦੀ ਜਿਹੜੇ ਪਾਵਰਸ, ਪੋਜੀਸ਼ਨ, ਠੀਕ ਹੈ, ਤੇ ਇਹਦੇ ਕੀ ਕੰਪੋਜੀਸ਼ਨ ਹੈ, ਚੋਣ ਆਯੋਗ ਦੀਆਂ ਸ਼ਕਤੀਆਂ ਦੀ ਭੂਮਿਕਾ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਕਿ ਇੰਟਰੋਡਕਸ਼ਨ ਹੈ, ਤੁਸੀਂ ਇਸ ਤੋਂ ਇਲਾਵਾ ਵੀ ਇੰਟਰੋਡਕਸ਼ਨ ਹੋਰ ਵੀ ਐਕਸਟਰਾ ਦੇ ਸਕਦੇ ਹੋ ਜਿੰਨੀ ਵੀ ਤੁਹਾਨੂੰ ਨੌਲੇਜ ਹੈ ਚੋਣ ਕਮਿਸ਼ਨ ਬਾਰੇ, ਠੀਕ ਹੈ। ਹਾਂਜੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਸੁਤੰਤਰ ਤੇ ਨਿਰਪੱਖ ਚੋਣਾਂ ਦੇ ਮਹੱਤਵ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਦੇ ਸੀ। ਇਸ ਲਈ ਆਜ਼ਾਦ ਤੇ ਨਿਰਪੱਖ ਚੋਣਾਂ ਕਰਵਾਉਣ ਦੀ ਜ਼ਿੰਮੇਵਾਰੀ ਭਾਰਤ ਦੇ ਵਿੱਚ ਇੱਕ ਸੁਤੰਤਰ ਚੋਣ ਕਮਿਸ਼ਨ ਨੂੰ ਦਿੱਤੀ ਗਈ ਹੈ, ਜਿਹੜਾ ਆਪਣੇ ਕੰਮਾਂ ਦੇ ਵਿੱਚ ਆਜ਼ਾਦ ਆ, ਸੁਤੰਤਰ ਆ ਤੇ ਜਿਹੜਾ ਇੱਕ ਚੋਣ ਕਮਿਸ਼ਨਰ ਦੇ ਅਧੀਨ ਕੰਮ ਕਰਦਾ। ਹਾਂਜੀ, ਚੋਣ ਕਮਿਸ਼ਨ ਦੀ ਰਚਨਾ, ਕੰਪੋਜੀਸ਼ਨ ਆਫ election commission. ਚੋਣ ਕਮਿਸ਼ਨ ਦੀ ਰਚਨਾ ਸੰਵਿਧਾਨ ਦੇ ਅਨੁਛੇਦ ਤਿੰਨ ਸੌ ਚੌਵੀ ਦੇ ਵਿੱਚ ਕੀਤਾ ਗਿਆ। ਚੋਣ ਕਮਿਸ਼ਨ ਦੀ ਜਿਹੜਾ ਵਰਣਨ ਆ ਤਿੰਨ ਸੌ ਚੌਵੀ ਜਿਹੜਾ ਆਰਟੀਕਲ ਆ ਉਹਦੇ ਅਧੀਨ ਆ। ਤਿੰਨ ਸੌ ਚੌਵੀ ਆਰਟੀਕਲ ਦੇ ਅਨੁਸਾਰ ਕਮਿਸ਼ਨ ਭਾਰਤ ਦੇ ਵਿੱਚ ਇੱਕ ਮੁੱਖ ਚੋਣ ਕਮਿਸ਼ਨਰ ਤੇ ਕੁਝ ਹੋਰ ਚੋਣ ਕਮਿਸ਼ਨਰ ਹੋਣਗੇ। ਚੋਣ ਕਮਿਸ਼ਨਰ ਦੀ ਗਿਣਤੀ ਸਮੇਂ-ਸਮੇਂ ਤੇ ਰਾਸ਼ਟਰਪਤੀ ਦੇ ਵੱਲੋਂ ਨਿਰਧਾਰਿਤ ਕੀਤੀ ਜਾਊਗੀ। ਚੋਣ ਕਮਿਸ਼ਨਰ ਨੂੰ ਸਹਾਇਤਾ ਦੇਣ ਲਈ ਲੋਕ ਸਭਾ ਤੇ ਰਾਜ ਵਿਧਾਨ ਸਭਾ ਰਾਜ ਵਿਧਾਨ ਮੰਡਲ ਦੀਆਂ ਚੋਣਾਂ ਤੋਂ ਪਹਿਲਾਂ ਰਾਸ਼ਟਰਪਤੀ ਰਾਸ਼ਟਰਪਤੀ ਖੇਤਰੀ ਚੋਣ ਕਮਿਸ਼ਨਰ ਦੀ ਨਿਯੁਕਤੀ ਕਰਦਾ। ਅਤੇ ਅੱਜ ਕੱਲ੍ਹ ਚੋਣ ਕਮਿਸ਼ਨ ਦੇ ਵਿੱਚ ਇੱਕ ਮੁੱਖ ਚੋਣ ਕਮਿਸ਼ਨਰ ਅਤੇ ਹੋਰ ਚੋਣ ਕਮਿਸ਼ਨਰ ਨੇ, ਇੱਕ ਮੁੱਖ ਆ ਮਤਲਬ ਕਿ ਬਾਕੀ ਦੋ ਹੋਰ ਨੇ। ਅਤੇ ਵਰਤਮਾਨ ਸਮੇਂ ਕਿਹੜੇ ਤੁਸੀਂ? ਹਾਂਜੀ, ਜਿਹੜੇ ਹੁਣ ਚੋਣ ਕਮਿਸ਼ਨਰ ਨੇ, ਮੁੱਖ ਚੋਣ ਕਮਿਸ਼ਨਰ, ਚੀਫ election commission ਹੁਣ ਹੈਗੇ ਨੇ ਗਣੇਸ਼ ਕੁਮਾਰ, ਤੇ ਟਵੰਟੀ ਸਿਕਸਥ ਨੰਬਰ ਹੈ ਇਹਨਾਂ ਦਾ, ਮਤਲਬ ਕਿ ਛੱਬੀਵੇਂ ਮੁੱਖ ਚੋਣ ਕਮਿਸ਼ਨਰ ਹੈਗੇ ਨੇ ਗਣੇਸ਼ ਕੁਮਾਰ, ਠੀਕ ਹੈ। ਹਾਂਜੀ, ਅੱਗੇ ਨਿਯੁਕਤੀ, ਚੋਣ ਕਮਿਸ਼ਨਰ ਤੇ ਦੂਸਰੇ ਚੋਣ ਕਮਿਸ਼ਨਰ ਦੀ ਨਿਯੁਕਤੀ ਰਾਸ਼ਟਰਪਤੀ ਮੰਤਰੀ ਮੰਡਲ ਦੀ ਸਲਾਹ ਨਾਲ ਕਰਦਾ। ਯੋਗਤਾਵਾਂ, ਅੱਗੇ ਕੁਆਲੀਫਿਕੇਸ਼ਨ ਕੀ ਹੁੰਦੀ ਹੈ ਇਹਨਾਂ ਦੀ? ਸੰਵਿਧਾਨ ਵਿੱਚ ਮੁੱਖ ਚੋਣ ਕਮਿਸ਼ਨਰ ਤੇ ਦੂਸਰੇ ਚੋਣ ਕਮਿਸ਼ਨਰ ਦੇ ਯੋਗਤਾਵਾਂ ਦਾ ਵਰਣਨ ਨਹੀਂ ਕੀਤਾ ਗਿਆ ਤੇ ਨਾ ਹੀ ਸੰਸਦ ਨੇ ਇਸ ਸੰਬੰਧੀ ਕੋਈ ਕਾਨੂੰਨ ਬਣਾਇਆ, ਤੇ ਇਸ ਲਈ ਅੱਜ ਤੱਕ ਜਿੰਨੇ ਵੀ ਮੁੱਖ ਚੋਣ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ, ਉਹ ਸਾਰੇ ਭਾਰਤ ਸਰਕਾਰ ਦੇ ਉੱਚ ਅਧਿਕਾਰੀ ਰਹੇ ਨੇ। ਅੱਗੇ ਟੈਨਿਓਰ ਕਿੰਨਾ ਇਹਨਾਂ ਦਾ? ਸੰਵਿਧਾਨ ਦੇ ਅਨੁਛੇਦ ਤਿੰਨ ਸੌ ਚੌਵੀ ਦੇ ਅਨੁਸਾਰ ਚੋਣ ਕਮਿਸ਼ਨਰ ਦਾ ਕਾਰਜਕਾਲ ਸੰਸਦ ਵੱਲੋਂ ਬਣਾਏ ਗਏ ਕਾਨੂੰਨਾਂ ਅਨੁਸਾਰ ਰਾਸ਼ਟਰਪਤੀ ਦੁਆਰਾ ਨਿਸ਼ਚਿਤ ਕੀਤਾ ਜਾਵੇਗਾ। ਤਿੰਨ ਸੌ ਬਹੱਤਰ ਤੋਂ ਪਹਿਲਾਂ ਚੋਣ ਕਮਿਸ਼ਨਰ ਦੇ ਕਾਰਜਕਾਲ ਤੇ ਸੇਵਾ ਸੰਬੰਧੀ ਸ਼ਰਤਾਂ ਬਾਰੇ ਕੋਈ ਵਿਸ਼ੇਸ਼ ਵਿਵਸਥਾ ਨਹੀਂ ਸੀ। ਇਸ ਲਈ ਪਹਿਲੇ ਦੋ ਚੋਣ ਕਮਿਸ਼ਨਰ ਅੱਠ ਸਾਲ ਤੱਕ ਨਿਯੁਕਤ ਰਹੇ ਨੇ ਤੇ ਵਰਤਮਾਨ ਸਮੇਂ ਕਾਨੂੰਨ ਅਨੁਸਾਰ ਮੁੱਖ ਚੋਣ ਕਮਿਸ਼ਨਰ ਛੇ ਸਾਲ ਦੇ ਲਈ ਨਿਯੁਕਤ ਕੀਤਾ ਜਾਂਦਾ। ਮਤਲਬ ਕਿ ਉੱਨੀ ਸੌ ਬਹੱਤਰ ਤੋਂ ਪਹਿਲਾਂ ਤਾਂ ਕੁਛ ਹੈ ਨਹੀਂ ਸੀ, ਬਟ ਹੁਣ ਹੈ। ਹੁਣ ਕੀ ਹੈ, ਸਿਕਸ ਈਅਰ ਨੇ। ਮੁੱਖ ਚੋਣ ਕਮਿਸ਼ਨਰ ਛੇ ਸਾਲ ਦੀ ਮਿਆਦ ਤੋਂ ਪਹਿਲਾਂ ਵੀ ਅਸਤੀਫਾ ਦੇ ਸਕਦਾ ਤੇ ਰਾਸ਼ਟਰਪਤੀ ਛੇ ਸਾਲ ਤੋਂ ਪਹਿਲਾਂ ਨਿਸ਼ਚਿਤ ਢੰਗ ਅਨੁਸਾਰ ਉਹਨੂੰ ਹਟਾ ਵੀ ਸਕਦਾ।
ਅੱਗੇ ਹੈਗਾ, ਅਹੁਦੇ ਤੋਂ ਹਟਾਉਣ ਦਾ ਢੰਗ ਕੀ ਹੈ? ਸੰਵਿਧਾਨ ਦੇ ਅਨੁਛੇਦ ਤਿੰਨ ਸੌ ਚੌਵੀ ਦੇ ਆਰਟੀਕਲ ਪੰਜ ਦੇ ਅਧੀਨ ਮੁੱਖ ਚੋਣ ਕਮਿਸ਼ਨਰ ਨੂੰ ਉਸੇ ਤਰ੍ਹਾਂ ਹਟਾਇਆ ਜਾ ਸਕਦਾ ਹੈ ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਜੱਜ ਨੂੰ। ਮੁੱਖ ਚੋਣ ਕਮਿਸ਼ਨਰ ਨੂੰ ਰਾਸ਼ਟਰਪਤੀ ਤਾਂ ਹੀ ਹਟਾ ਸਕਦਾ ਜਦੋਂ ਉਸ ਦੇ ਵਿਰੁੱਧ ਦੁਰਾਚਾਰ, ਮਿਸਬਿਹੇਵੀਅਰ ਅਤੇ ਅਸਮਰੱਥਾ ਦਾ ਦੋਸ਼ ਸਿੱਧ ਹੋ ਜਾਵੇ, ਤਾਂ ਸੰਸਦ ਦੇ ਦੋਹਾਂ ਸਦਨਾਂ ਨੇ ਇਸ ਸੰਬੰਧੀ ਵੱਖ-ਵੱਖ ਆਪਣੇ ਸਦਨ ਦੇ ਮੈਂਬਰਾਂ ਤੇ ਪੂਰਨ ਬਹੁਮਤ ਤੇ ਹਾਜ਼ਰ ਤੇ ਵਰਤਮਾਨ ਹਾਜ਼ਰ ਤੇ ਮਤਦਾਨ ਕਰਨ ਵਾਲੇ ਮੈਂਬਰਾਂ ਦੇ ਦੋ ਤਿਹਾਈ ਬਹੁਮਤ ਨਾਲ ਜਿਹੜਾ ਪ੍ਰਸਤਾਵ ਆ ਪਾਸ ਕਰ ਦਿੱਤਾ ਜਾਊਗਾ, ਤਾਂ ਫਿਰ ਜਿਹੜੇ ਕਿ ਉਹਨੂੰ ਹਟਾ ਦਿੱਤਾ ਜਾਊਗਾ ਮੁੱਖ ਚੋਣ ਕਮਿਸ਼ਨ ਨੂੰ। ਅਜੇ ਤੱਕ ਕਿਸੇ ਵੀ ਚੋਣ ਕਮਿਸ਼ਨ ਨੂੰ ਸਮੇਂ ਤੋਂ ਪਹਿਲਾਂ ਨਹੀਂ ਹਟਾਇਆ ਗਿਆ। ਅੱਗੇ ਕੰਡੀਸ਼ਨ ਆਫ ਸਰਵਿਸ ਕੀ ਹੈ? ਸੰਵਿਧਾਨ ਅਨੁਸਾਰ ਮੁੱਖ ਚੋਣ ਕਮਿਸ਼ਨਰ, ਦੂਸਰੇ ਚੋਣ ਕਮਿਸ਼ਨਰ ਤੇ ਖੇਤਰੀ ਚੋਣ ਕਮਿਸ਼ਨਰ ਦੀ ਤਨਖਾਹ ਤੇ ਦੂਸਰੀਆਂ ਸੇਵਾ ਸੰਬੰਧੀ ਸ਼ਰਤਾਂ ਰਾਸ਼ਟਰਪਤੀ ਵੱਲੋਂ ਸੰਸਦ ਦੁਆਰਾ ਇਸ ਸੰਬੰਧੀ ਬਣਾਏ ਗਏ ਕਾਨੂੰਨਾਂ ਦੇ ਅਨੁਸਾਰ ਕੀਤੀਆਂ ਜਾਂਦੀਆਂ ਨੇ ਨਿਸ਼ਚਿਤ। ਪਰ ਸੰਵਿਧਾਨ ਵਿੱਚ ਇਹ ਵਿਵਸਥਾ ਵੀ ਕੀਤੀ ਗਈ ਹੈ ਕਿ ਮੁੱਖ ਚੋਣ ਕਮਿਸ਼ਨਰ ਅਤੇ ਦੂਜੇ ਚੋਣ ਕਮਿਸ਼ਨਰ ਤੇ ਖੇਤਰੀ ਚੋਣ ਕਮਿਸ਼ਨਰ ਦੀ ਤਨਖਾਹ ਤੇ ਸੇਵਾ ਸ਼ਰਤਾਂ ਵਿੱਚ ਉਹਨਾਂ ਦੀ ਨਿਯੁਕਤੀ ਤੋਂ ਬਾਅਦ ਕੋਈ ਅਜਿਹੀ ਤਬਦੀਲੀ ਨਹੀਂ ਕੀਤੀ ਜਾ ਸਕਦੀ ਜਿਸ ਨਾਲ ਉਹਨੂੰ ਕੋਈ ਹਾਨੀ ਹੁੰਦੀ ਹੋਵੇ। ਹੁਣ ਕੰਮ ਕੀ ਕੀ ਨੇ, ਫੰਕਸ਼ਨਸ ਕੀ ਨੇ? ਕੰਮ ਨੂੰ ਕਾਰਜ ਵੀ ਲਿਖਿਆ ਜਾ ਸਕਦਾ। ਕਾਰਜ ਕੀ ਕੀ ਨੇ ਜਾਂ ਭੂਮਿਕਾ ਕੀ ਹੈ? ਠੀਕ ਆ, ਤਿੰਨੋਂ ਚੀਜ਼ਾਂ ਨੇ, ਭੂਮਿਕਾ, ਕੰਮ ਤੇ ਕਾਰਜ। ਪਹਿਲਾ ਕੀ ਆ? ਚੋਣਾਂ ਦਾ ਨਿਰੀਖਣ ਕਰਨਾ, ਨਿਰਦੇਸ਼ਨ ਕਰਨਾ ਤੇ ਕੰਟਰੋਲ ਕਰਨਾ। ਚੋਣ ਕਮਿਸ਼ਨ ਨੂੰ ਚੋਣਾਂ ਸੰਬੰਧੀ ਸਾਰੇ ਮਾਮਲਿਆਂ ਦਾ ਨਿਰੀਖਣ ਕਰਨਾ ਪੈਂਦਾ ਤੇ ਨਿਰਦੇਸ਼ ਦੇਣਾ ਪੈਂਦਾ ਤੇ ਕੰਟਰੋਲ ਕਰਨ ਦਾ ਅਧਿਕਾਰ ਪ੍ਰਾਪਤ ਆ। ਚੋਣ ਕਮਿਸ਼ਨ ਚੋਣ ਸੰਬੰਧੀ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦਾ। ਆਜ਼ਾਦ ਤੇ ਨਿਰਪੱਖ ਚੋਣਾਂ ਕਰਵਾਉਣੀਆਂ ਚੋਣ ਕਮਿਸ਼ਨ ਦਾ ਕਰਤੱਵ ਆ। ਅੱਗੇ ਹੈਗਾ ਮਤਦਾਤਾ ਸੂਚੀਆਂ ਤਿਆਰ ਕਰਨਾ। ਹਾਂਜੀ, ਇਲੈਕਟੋਰਲ ਰੋਲਸ। ਚੋਣ ਕਮਿਸ਼ਨ ਦਾ ਇੱਕ ਮਹੱਤਵਪੂਰਨ ਕੰਮ ਸੰਸਦ ਤੇ ਰਾਜ ਵਿਧਾਨ ਸਭਾ ਦੇ ਜਿਹੜਾ ਚੋਣਾਂ ਲਈ ਮਤਦਾਤਾ ਸੂਚੀਆਂ ਤਿਆਰ ਕਰਨਾ, ਚੋਣਾਂ ਲਈ ਨਿਸ਼ਚਿਤ ਤਾਰੀਖ ਨਿਸ਼ਚਿਤ ਕਰਨੀ ਆ। To decide date of election, ਚੋਣ ਕਮਿਸ਼ਨ ਵੱਖ-ਵੱਖ ਚੋਣ ਖੇਤਰਾਂ ਵਿੱਚ ਚੋਣ ਕਮਿਸ਼ਨ ਚੋਣਾਂ ਕਰਵਾਉਣ ਦੀ ਮਿਤੀ ਨਿਸ਼ਚਿਤ ਕਰਦਾ ਤੇ ਚੋਣ ਆਯੋਗ ਨਾਮਜ਼ਦਗੀ ਪੱਤਰਾਂ ਦੇ ਦਾਖਲੇ ਦੀ ਆਖਰੀ ਮਿਤੀ ਨਿਸ਼ਚਿਤ ਕਰਦਾ ਤੇ ਚੋਣ ਕਮਿਸ਼ਨ ਉਮੀਦਵਾਰਾਂ ਦੇ ਨਾਂ ਵਾਪਸ ਲੈਣ ਦੀ ਮਿਤੀ ਵੀ ਨਿਸ਼ਚਿਤ ਕਰਦਾ ਤੇ ਚੋਣ ਕਮਿਸ਼ਨ ਨਾਮਜ਼ਦਗੀ ਪੱਤਰਾਂ ਦੀ ਜਾਂਚ ਕਰਨ ਦੀ ਤਾਰੀਖ ਦਾ ਵੀ ਐਲਾਨ ਕਰਦਾ। ਅੱਗੇ ਹੈਗਾ ਰਾਜ ਵਿਧਾਨ ਮੰਡਲ ਲਈ ਚੋਣਾਂ ਕਰਵਾਉਣੀਆਂ, Conduct of election of state legislature। ਚੋਣ ਕਮਿਸ਼ਨ ਸਾਰੇ ਦੇਸ਼ ਦੀਆਂ ਵਿਧਾਨ ਮੰਡਲ ਦੇ ਚੋਣਾਂ ਦੀ ਵਿਵਸਥਾ ਕਰਦਾ। ਅੱਗੇ ਸੰਸਦ ਦੀਆਂ ਚੋਣਾਂ ਕਰਵਾਉਣੀਆਂ। ਚੋਣ ਕਮਿਸ਼ਨ ਸੰਸਦ ਦੇ ਦੋਵਾਂ ਸਦਨਾਂ, ਲੋਕ ਸਭਾ ਤੇ ਰਾਜ ਸਭਾ ਦੀਆਂ ਚੋਣਾਂ ਦਾ ਪ੍ਰਬੰਧ ਕਰਦਾ ਤੇ ਹੁਣ ਤੱਕ ਚੋਣ ਕਮਿਸ਼ਨ ਨੇ ਲੋਕ ਸਭਾ ਦੀਆਂ ਅਠਾਰਾਂ ਅਠਾਰਵੀਂ ਲੋਕ ਸਭਾ ਚੋਣ ਚੱਲ ਰਹੀ ਹੈ, ਠੀਕ ਹੈ, ਅਠਾਰਾਂ ਕਰਵਾ ਗਈਆਂ ਨੇ। ਅੱਗੇ ਹੈਗਾ ਰਾਸ਼ਟਰਪਤੀ, ਉਪ ਰਾਸ਼ਟਰਪਤੀ ਚੋਣ ਲਈ ਚੋਣ ਕਰਵਾਉਣੀ। ਚੋਣ ਕਮਿਸ਼ਨ ਰਾਸ਼ਟਰਪਤੀ ਤੇ ਉਪ ਰਾਸ਼ਟਰਪਤੀ ਦੀ ਚੋਣ ਕਰਵਾਉਣ ਲਈ ਵੀ ਮਤਦਾਤਾ ਸੂਚੀ ਤਿਆਰ ਕਰਵਾਉਂਦਾ, ਚੋਣਾਂ ਲਈ ਨੋਟੀਫਿਕੇਸ਼ਨ ਜਾਰੀ ਕਰਦਾ, ਨਾਮਜ਼ਦਗੀ ਪੱਤਰ ਭਰਨ, ਨਾਮਜ਼ਦਗੀ ਪੱਤਰਾਂ ਦੀ ਜਾਂਚ ਕਰਨਾ ਤੇ ਨਾਮ ਵਾਪਸ ਲੈਣ ਦੀ ਮਿਤੀ ਵੀ ਨਿਸ਼ਚਿਤ ਕਰਦਾ। ਅੱਗੇ ਹੈਗਾ ਰਾਜਨੀਤਿਕ ਦਲਾਂ ਨੂੰ ਮਾਨਤਾ ਦੇਣੀ। ਚੋਣ ਕਮਿਸ਼ਨ ਹੀ ਰਾਜਨੀਤਿਕ ਦਲਾਂ ਨੂੰ ਕੌਮੀ ਦਲ ਜਾਂ ਪ੍ਰਦੇਸ਼ਿਕ ਦਲ ਦੇ ਤੌਰ 'ਤੇ ਮਾਨਤਾ ਦਿੰਦਾ। ਤੇ ਅੱਗੇ ਐਗਜ਼ਾਮਪਲ ਆਪਾਂ ਨੇ ਬਹੁਤ ਵਾਰ ਕਰ ਲਈ। ਅੱਗੇ ਹੈਗਾ ਚੋਣ ਨਿਸ਼ਾਨ ਦੇਣਾ, ਟੂ ਅਲੋਟ ਇਲੈਕਸ਼ਨ ਸਿੰਬਲਸ। ਵੱਖ-ਵੱਖ ਰਾਜਨੀਤਿਕ ਦਲਾਂ ਨੂੰ ਚੋਣ ਕਮਿਸ਼ਨ ਚੋਣ ਕਮਿਸ਼ਨ ਵੱਲੋਂ ਦਿੱਤੇ ਜਾਂਦੇ ਚੋਣ ਨਿਸ਼ਾਨ। ਜਿਹੜੇ ਉਮੀਦਵਾਰ ਸੁਤੰਤਰ ਤੌਰ 'ਤੇ ਚੋਣਾਂ ਵਿੱਚ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਵੀ ਚੋਣ ਕਮਿਸ਼ਨ ਹੀ ਚੋਣ ਨਿਸ਼ਾਨ ਦਿੰਦਾ। ਅੱਗੇ ਹੈਗਾ ਚੋਣ ਕਰਮਚਾਰੀਆਂ ਤੇ ਕੰਟਰੋਲ। ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਚੋਣ ਕੰਮਾਂ ਲਈ ਦਿੱਤੇ ਗਏ ਕਰਮਚਾਰੀਆਂ ਤੇ ਚੋਣ ਕਮਿਸ਼ਨ ਦਾ ਕੰਟਰੋਲ ਹੁੰਦਾ। ਇਹ ਰਾਸ਼ਟਰਪਤੀ ਚੋਣ ਕਮਿਸ਼ਨਰ ਦੇ ਹੁਕਮ ਅਨੁਸਾਰ ਕੰਮ ਕਰਦੇ ਨੇ। ਅੱਗੇ ਚੋਣਾਂ ਸੰਬੰਧੀ ਵਿਵਹਾਰ ਸੰਹਿਤਾ ਨਿਰਧਾਰਿਤ ਕਰਨਾ। ਚੋਣ ਕਮਿਸ਼ਨ ਆਜ਼ਾਦ ਤੇ ਨਿਰਪੱਖ ਚੋਣਾਂ ਕਰਵਾਉਣ ਲਈ ਚੋਣ ਵਿਵਹਾਰ ਸੰਹਿਤਾ ਨਿਰਧਾਰਿਤ ਕਰਦਾ। ਜੇ ਕੋਈ ਰਾਜਨੀਤਿਕ ਦਲ ਜਾਂ ਆਜ਼ਾਦ ਉਮੀਦਵਾਰ ਜਾਂ ਸਰਕਾਰ ਚੋਣ ਕਾਨੂੰਨ ਜਾਂ ਚੋਣ ਵਿਵਹਾਰ ਸੰਹਿਤਾ ਦੀ ਉਲੰਘਣਾ ਕਰਦਾ, ਤਾਂ ਉਲੰਘਣਾ ਦੇ ਦੋਸ਼ ਦੀ ਜਾਂਚ ਚੋਣ ਕਮਿਸ਼ਨ ਕਰਦਾ। Determination of code of conduct for elections. ਅੱਗੇ ਹੈਗਾ ਮਤਦਾਨ ਕੇਂਦਰ ਕਾਇਮ ਕਰਨਾ, ਟੂ ਐਸਟੈਬਲਿਸ਼ ਪੋਲਿੰਗ ਸਟੇਸ਼ਨਸ। ਚੋਣ ਕਮਿਸ਼ਨ ਸਮੇਂ ਚੋਣਾਂ ਸਮੇਂ ਕਿੰਨੇ ਮਤਦਾਨ ਕੇਂਦਰ ਕਾਇਮ ਕਰਨ ਦੀ ਜ਼ਰੂਰਤ ਹੈ, ਇਸ ਦਾ ਫੈਸਲਾ ਚੋਣ ਕਮਿਸ਼ਨਰ ਕਰਦਾ। ਚੋਣ ਕਮਿਸ਼ਨਰ ਮਤਦਾਨ ਕੇਂਦਰ ਕਾਇਮ ਕਰਦੇ ਸਮੇਂ ਇਸ ਗੱਲ ਨੂੰ ਵੀ ਜ਼ਰੂਰ ਧਿਆਨ 'ਚ ਰੱਖਦਾ ਕਿ ਨਾਗਰਿਕਾਂ ਨੂੰ ਬਹੁਤ ਦੂਰ ਤੱਕ ਮਤਦਾਨ ਕਰਨ ਲਈ ਨਾ ਜਾਣਾ ਪਵੇ। ਅੱਗੇ ਹੈਗਾ ਮੈਂਬਰਾਂ ਦੀਆਂ ਯੋਗਤਾਵਾਂ ਅਯੋਗਤਾਵਾਂ ਸੰਬੰਧੀ ਵਿਵਾਦਾਂ ਬਾਰੇ ਸਲਾਹ ਦੇਣੀ, to give advice on the disqualification of members। ਜੇ ਸੰਸਦ ਲਈ ਚੁਣੇ ਗਏ ਕਿਸੇ ਮੈਂਬਰ ਦੀ ਯੋਗਤਾ ਸੰਬੰਧੀ ਕੋਈ ਵੀ ਵਾਦ ਵਿਵਾਦ ਖੜ੍ਹਾ ਹੋ ਜਾਂਦਾ, ਤਾਂ ਉਸ ਵਿਵਾਦ ਦਾ, ਉਸ ਡਿਸਪਿਊਟ ਦਾ ਫੈਸਲਾ, ਡਿਸੀਜਨ ਰਾਸ਼ਟਰਪਤੀ ਚੋਣ ਕਮਿਸ਼ਨਰ ਦੀ ਸਲਾਹ ਨਾਲ ਕਰਦਾ। ਇਸੇ ਤਰ੍ਹਾਂ ਜੇ ਵਿਧਾਨ ਮੰਡਲ ਲਈ ਚੋਣ ਚੁਣੇ ਗਏ ਕਿਸੇ ਇੱਕ ਮੈਂਬਰ ਦੀ ਯੋਗਤਾ ਸੰਬੰਧੀ ਕੋਈ ਵੀ ਵਿਵਾਦ ਪੈਦਾ ਹੋ ਜਾਂਦਾ, ਤਾਂ ਉਸ ਦਾ ਫੈਸਲਾ ਰਾਜਪਾਲ ਚੋਣ ਕਮਿਸ਼ਨ ਦੀ ਸਲਾਹ ਨਾਲ ਕਰਦਾ। ਅੱਗੇ ਹੈਗਾ ਚੋਣ ਖੇਤਰ ਵਿੱਚ ਪੁਨਰ ਮਤਦਾਨ, ਆਰਡਰ ਆਫ ਰੀਪੋਲਿੰਗ। ਜੇ ਕਿਸੇ ਚੋਣ ਖੇਤਰ ਵਿੱਚ ਜਾਂ ਕਿਸੇ ਵਿਸ਼ੇਸ਼ ਮਤਦਾਨ ਕੇਂਦਰ 'ਤੇ ਭ੍ਰਿਸ਼ਟ ਤਰੀਕਿਆਂ ਰਾਹੀਂ ਕੋਈ ਗੜਬੜੀ ਹੁੰਦੀ ਹੈ, ਤਾਂ ਚੋਣ ਕਮਿਸ਼ਨ ਉਸ ਖੇਤਰ ਜਾਂ ਵਿਸ਼ੇਸ਼ ਮਤਦਾਨ ਕੇਂਦਰ 'ਤੇ ਪੂਰਨ ਮਤਦਾਨ ਦੇ ਹੁਕਮ ਦੇ ਸਕਦਾ। ਵੀਹ ਫਰਵਰੀ ਉੱਨੀ ਸੌ ਅਠਾਨਵੇਂ ਨੂੰ ਚੋਣ ਕਮਿਸ਼ਨ ਨੇ ਪਟਨਾ ਲੋਕ ਸਭਾ ਖੇਤਰ ਵਿੱਚ ਚੋਣਾਂ ਰੱਦ ਕਰ ਦਿੱਤੀ, ਤਾਂ ਪੁਨਰ ਮਤਦਾਨ ਦਾ ਆਦੇਸ਼ ਦਿੱਤਾ ਗਿਆ। ਨਿਰੀਖਕਾਂ ਦੀ ਨਿਯੁਕਤੀ, ਅਪੁਆਇੰਟਮੈਂਟ ਆਫ the ਆਬਜ਼ਰਵਰਸ। ਚੋਣ ਕਮਿਸ਼ਨਰ ਸੁਤੰਤਰ ਤੇ ਨਿਰਪੱਖ ਚੋਣਾਂ ਕਰਵਾਉਣ ਲਈ ਆਬਜ਼ਰਵਰ ਦੀ ਜਿਹੜੀ ਨਿਯੁਕਤੀ ਕਰਦਾ। ਚੋਣ ਸੁਧਾਰਾਂ ਦੇ ਸੁਝਾਅ, ਰਿਕਮੈਂਡੇਸ਼ਨਸ ਆਫ ਇਲੈਕਸ਼ਨ ਰਿਫਾਰਮਸ।
ਚੋਣ ਕਮਿਸ਼ਨ ਸਮੇਂ-ਸਮੇਂ ਤੇ ਚੋਣਾਂ ਸੁਧਾਰ ਦੀਆਂ ਸਿਫਾਰਸ਼ਾਂ ਕਰਦਾ ਰਹਿੰਦਾ। ਅੱਗੇ ਚੋਣ ਕਮਿਸ਼ਨ ਦਾ ਮਹੱਤਵ, ਇੰਪੋਰਟੈਂਸ ਆਫ election commission. Bharat ਵਿੱਚ ਚੋਣ ਕਮਿਸ਼ਨ ਭਾਰਤ ਦੀ ਜਨਤਾ ਲਈ ਇੱਕ ਬਹੁਤ ਹੀ ਮਹੱਤਵਪੂਰਨ ਸੰਸਥਾ ਤੇ ਸੰਸਦ ਅਤੇ ਵਿਧਾਨ ਮੰਡਲ ਦੇ ਚੋਣਾਂ ਦਾ ਪ੍ਰਬੰਧ ਕਰਦਾ। ਭਾਰਤ ਵਰਗੇ ਵੱਡੇ ਦੇਸ਼ ਵਿੱਚ ਚੋਣਾਂ ਦਾ ਪ੍ਰਬੰਧ ਕੋਈ ਸੌਖਾ ਕੰਮ ਨਹੀਂ ਹੈਗਾ। ਚੋਣ ਕਮਿਸ਼ਨ ਨੇ ਹੁਣ ਤੱਕ ਅਠਾਰਾਂ ਜਿਹੜੇ ਲੋਕ ਸਭਾ ਚੋਣਾਂ ਕਰਵਾ ਚੁੱਕੇ, ਇਸ ਲਈ ਇਹਨਾਂ ਲਈ ਉਹ ਪ੍ਰਸ਼ੰਸਾ ਦਾ ਪਾਤਰ ਆ। ਭਾਰਤ ਵਿੱਚ ਲੋਕਤੰਤਰ ਦੀ ਸਫਲਤਾ ਸੁਤੰਤਰ ਤੇ ਨਿਰਪੱਖ ਚੋਣਾਂ ਉੱਤੇ ਬਹੁਤ ਕੁਛ ਆਧਾਰਿਤ ਹੈ ਤੇ ਇਸ ਲਈ ਚੋਣ ਕਮਿਸ਼ਨ ਹੀ ਵਧਾਈ ਦਾ ਪਾਤਰ ਕਿਹਾ ਜਾ ਸਕਦਾ। ਚੋਣ ਕਮਿਸ਼ਨ ਦੀ ਦੇਖ ਰੇਖ ਦੇ ਵਿੱਚ ਹੁਣ ਤੱਕ ਨਿਰਪੱਖ ਤੇ ਸੁਤੰਤਰ ਚੋਣਾਂ ਹੁੰਦੀਆਂ ਆਈਆਂ ਨੇ। Thanks. ਸੋ ਇਹ ਸੀ ਤੁਹਾਡਾ politicalscience ਦਾ ਜਿਹੜੇ ਕਿ ਟੌਪਿਕ ਆ। ਨੈਕਸਟ ਟੌਪਿਕ ਆਪਾਂ ਜਲਦ ਅਪਲੋਡ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਟੂਡੈਂਟਸ, ਤੇ ਬਾਕੀ ਵੀ ਆਪਾਂ ਤੁਹਾਡੇ ਸਾਰੇ ਸਬਜੈਕਟ ਕਵਰ ਕਰਾਂਗੇ। ਜਿਵੇਂ ਸਮੈਸਟਰ ਸੈਕਿੰਡ ਆ, ਉਹਦਾ ਆਲਰੇਡੀ ਸਾਰੇ ਟੌਪਿਕ ਅਪਲੋਡ ਨੇ। ਸੋ ਜਿਹੜੇ ਬੱਚੇ ਵੀ ਹੈਗੇ ਨੇ ਤੁਹਾਡੀ ਜਾਣ ਪਛਾਣ 'ਚ ਸਮੈਸਟਰ ਸੈਕਿੰਡ ਵਾਲੇ, ਉਹਨਾਂ ਨੂੰ ਵੀ ਤੁਸੀਂ ਜਿਹੜੇ ਕਿ ਚੈਨਲ ਬਾਰੇ ਜਾਣਕਾਰੀ ਦੇ ਸਕਦੇ ਹੋ। Thanks.